ਸ਼ੇਰਗੜ੍ਹ ਫਲਾਈ ਵਾਲੇ, ਉਹ ਵੀ ਲਾਈਵ ਵੇਖਦੇ ਆ। ਪਰ ਆ ਜੱਸਾ ਏ ਤੇ ਦੂਸਰੇ ਪਾਸੇ ਪਹਿਲਵਾਨ ਪ੍ਰਿਤਪਾਲ Phagwara. ਕਹਿੰਦਾ ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਥੰਮਣਾ, ਓ ਇੱਕ ਵਾਰੀ।
ਤੇ 20 ਤਰੀਕ 2 ਦਿਨ ਦਾ ਦੰਗਲ ਹੈ, ਸਾਰੇ ਨੋਟ ਕਰੋ ਜੀ। ਉੱਪਰ ਛੱਡਣੇ ਆ ਕਿਉਂਕਿ ਆਰ ਪਾਰ ਦੀ ਕੁਸ਼ਤੀ ਹੀ ਹੋਣੀ ਹੈ। ਇਹ ਮਹਿੰਦੀਪੁਰ ਦਾ ਛਿੰਝ ਮੇਲਾ ਪੂਰੀ ਦੁਨੀਆ ਦੇਖ ਰਹੀ ਹੈ ਇਸ ਵੇਲੇ, ਲਗਭਗ 40 ਦੇਸ਼ਾਂ ਵਿੱਚ ਲਾਈਵ ਹੋ ਰਿਹਾ। ਸੋ ਇਹ ਆਰ ਪਾਰ ਦੀ ਕੁਸ਼ਤੀ ਹੋਣੀ ਚਾਹੀਦੀ ਆ।
ਬਹੁਤ ਬਹੁਤ ਧੰਨਵਾਦ ਕਰ ਰਹੇ ਉਧਰ ਪ੍ਰਿਤਪਾਲ ਪਹਿਲਵਾਨ ਜੀ ਦੇ ਪਿਤਾ ਜੀ ਸਰਦਾਰ ਸਿੰਦਰਪਾਲ ਸਿੰਘ ਜੀ ਥਾਣੇਦਾਰ ਸਾਹਿਬ ਪੁੱਜੇ ਹੋਏ ਆ, ਨਾਲੇ ਇਹਨਾਂ ਪੰਜਾਬੀ ਬੋਲਾਂ ਲਈ ਵੱਡੇ ਮਾਣ ਪੁੱਜੇ ਹੋਏ ਆ, ਨਾਲੇ ਆਪਣੇ ਪੁੱਤ ਤੇ ਵੀ ਮਾਣ ਕਰਦੇ ਆ। ਦਰਸ਼ਕੋ, ਇਹ ਦੋ ਮੱਲ ਐਸੇ ਮੱਲ ਆ ਜਿਨ੍ਹਾਂ ਦੀ ਸਭ ਤੋਂ ਵੱਧ ਡਿਮਾਂਡ ਆ ਅੱਜ ਦੇ ਸਮੇਂ ਦੇ ਵਿੱਚ। ਇੱਕ ਵਾਰ ਤਾੜੀਆਂ ਲਾਓ ਖਿੱਚ ਕੇ। ਇਹ ਤੂਤੀ ਬੋਲਦੀ ਆ ਮੱਲਾਂ ਦੀ ਇਹਨਾਂ ਦੀ ਅੱਜ ਦੇ ਸਮੇਂ ਦੇ ਵਿੱਚ। ਦੁਨੀਆ ਜਾਨ ਮਾਰਦੀ ਆ, ਪਿਆਰ ਕਰਦੀ ਆ। ਵੱਡਾ ਧੰਨਵਾਦ ਕਰਦੇ ਆ ਇਹਨਾਂ ਦੇ ਮਾਤਾ ਪਿਤਾ ਦਾ, ਜਿਨ੍ਹਾਂ ਦੀ ਵੱਡੀ ਤਪੱਸਿਆ, ਜਿਹਦੇ ਕਾਰਨ ਇਹਨਾਂ ਨੂੰ ਇਹੋ ਜਿਹੇ ਬੱਬਰ ਸ਼ੇਰ ਪੁੱਤ ਪੈਦਾ ਹੋਇਆ ਜਿਨ੍ਹਾਂ ਦੇ ਘਰ।
19 ਤਰੀਕ ਦੀ ਰੂਪੋਵਾਲ ਵੀ ਛਿੰਝ ਹੋ ਰਹੀ
ਬਈ, ਜੇਕਰ ਕਿਸੇ ਵੀਰ ਨੂੰ ਚਾਬੀ ਲੱਭੀ ਹੈ ਤਾਂ ਸਾਡੇ ਕੋਲ ਪੁੱਜਦੀ ਕਰ ਦਿਓ। ਬਲੈਰੋ ਗੱਡੀ ਦੀ ਚਾਬੀ ਹੈ, ਆਹ ਭਲਵਾਨ ਦੀ ਚਾਬੀ ਹੈ, ਜੇ ਲੱਭੀ ਹੈ ਤਾਂ ਸਾਡੇ ਕੋਲ ਪੁੱਜਦੀ ਕਰ ਦਿਓ। ਬਾਕੀ ਵੀਰਾਂ ਨੂੰ ਬੇਨਤੀ ਹੈ, ਘੁੰਮ ਕੇ ਹੋ ਜਿਓ।
19 ਔਰ 20 ਸਤੰਬਰ ਰੂਪੋਵਾਲ ਵਿਖੇ ਛਿੰਝ ਹੋ ਰਹੀ ਹੈ। ਬੁਲਟ ਮੋਟਰਸਾਈਕਲ ਅਤੇ ਕਾਰ, ਆਲਟੋ ਕਾਰ ਦਿੱਤੀ ਜਾਣੀ ਹੈ। ਪਿੰਡ ਰੂਪੋਵਾਲ, 19 ਅਤੇ 20 ਤਰੀਕ 2 ਦਿਨ ਦਾ ਦੰਗਲ ਹੈ, ਸਾਰੇ ਨੋਟ ਕਰੋ ਜੀ। ਰੂਪੋਵਾਲ, 19 ਔਰ 20 ਸਤੰਬਰ।
ਹੈਲੋ।
ਆਲਟੋ ਕਾਰ ਅਤੇ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਜੀ ਪਿੰਡ ਰੂਪੋਵਾਲ, 19 ਔਰ 20 ਸਤੰਬਰ।
ਬਾਈ ਧਿਆਨ ਦਿਓ ਪਲੀਜ਼, ਬੇਨਤੀ, ਜਿਹੜੇ ਵੀਰ ਲਾਈਵ ਦੇ ਵਿੱਚੋਂ ਜਦੋਂ ਫੋਨ ਕਰਦੇ ਆ, ਜਦੋਂ ਕੱਟ ਦਿੰਦੇ ਆ ਤਾਂ ਪਲੀਜ਼ ਰੁਕ ਜਾਇਆ ਕਰੋ। 100 ਫੋਨ ਮੈਨੂੰ ਵਿੱਚ ਆ ਗਿਆ ਫੋਨ ਦੇ। ਪਲੀਜ਼ ਰਿਕੁਐਸਟ ਹੈ, ਕੱਟ ਦਿਆ ਕਰੋ। ਜਦੋਂ ਫੋਨ ਮੈਂ ਕੱਟ ਦਿੰਦਾ ਤਾਂ ਮੈਨੂੰ ਪਤਾ ਲੱਗ ਜਾਂਦਾ। ਲਓ ਚੱਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਚੱਕੀ ਦਿਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਉਹ ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਕਿ ਨਾਮ ਰੱਬ ਦਾ ਧਿਆ ਕੇ, ਸਿਰ ਉਸਤਾਦ ਨੂੰ ਝੁਕਾ ਕੇ, ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਛਾਲਾਂ ਮਾਰਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਉਹ ਯੁੱਧ ਹੋਣੇ ਆਰ ਪਾਰ ਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਯੁੱਧ ਹੋਣੇ ਆਰ ਪਾਰ ਦੇ। ਐਸ ਸਮੇਂ ਚੱਲਦੀ ਹੈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਸ਼ਰਮ ਸਿਆਣਪ ਸਾਦਗੀ, ਤਿੰਨੇ ਗਹਿਣੇ ਮੁਟਿਆਰ ਦੇ। ਘਰੇ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਤੇ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਤੇ ਨਾ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਤੇ ਨਾ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ। ਉਧਰ ਸਾਡਾ ਮਾਸਟਰ ਜੀ ਉਹਨਾਂ ਵੱਲੋਂ ਜਿਹੜਾ ਪਟਕਾ ਘੁਮਾਇਆ ਗਿਆ ਹੈ, ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਕਰਦਾ ਮੈਂ ਪਵਨ ਲਾਲ ਜੀ ਯੂਕੇ ਵਾਲਿਆਂ ਦਾ, ਉਹਨਾਂ ਦੇ ਪੂਰੇ ਪਰਿਵਾਰ ਦਾ ਵੱਡਾ ਧੰਨਵਾਦ ਕਰਦਾ, ਜਿਨ੍ਹਾਂ ਦੇ ਵੱਲੋਂ ਅੱਜ ਦੇ ਦੰਗਲ ਦੇ ਵਿੱਚ ਜੌਂਡੀਅਰ ਟਰੈਕਟਰ ਦੀ ਸੇਵਾ ਹੋਈ ਹੈ। ਬਾਈ ਸਨੀ ਵਿੱਕੀ ਮਨੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਚੌਧਰੀ ਨਸੀਬ ਚੰਦ ਯਾਦਗਾਰੀ ਅਵਾਰਡ, ਦੋ ਕੱਪ ਬਣਾਇਆ ਦੋਨੇ ਮੱਲਾਂ ਦੇ ਲਈ। ਇਹ ਨੋਟ ਕਰਿਓ। ਓ ਵਾਹ, ਓ ਵਾਹ, ਓ ਬੱਲੇ, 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 ਬੱਲੇ।
ਸ਼ੇਰਗੜ੍ਹ ਫਲਾਈ ਵਾਲੇ ਵੀ ਲਾਈਵ ਵੇਖਦੇ ਆ, ਪਰ ਆ ਜੱਸਾ ਤੇ ਦੂਸਰੇ ਪਾਸੇ ਪਹਿਲਵਾਨ ਪ੍ਰਿਤਪਾਲ Phagwara.
ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ।
ਕਹਿੰਦਾ ਉਹ ਰਾਜੇ ਖੇਲੇ ਹਮਣਾ ਓ ਇੱਕ ਵਾਰੀ ਓ ਬੱਲੇ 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 ਬੱਲੇ।
ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਹੌਸਲੇ ਦੀ ਜਿੱਤ ਹੁੰਦੀ, ਕਿ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਓਏ ਰਾਜੇ ਕਹਿੰਦਾ ਮੁੱਲ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਖੇਲੇ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ।
ਟੋਨੀ ਵੀਰ, ਇੱਕ ਮਿੰਟ ਬੰਦ ਕਰੇ ਢੋਲ। ਲਓ ਦਰਸ਼ਕ ਵੀਰੋ, ਬੜੀ ਸੰਗਤ ਹੈ।
ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ।
ਕਹਿੰਦਾ ਲੈ ਵੀ 3 ਫੁੱਟ ਨੂੰ ਵੀ ਜਗ੍ਹਾ ਨਹੀਂ ਹੈ, ਇੰਨੀ ਸੰਗਤ ਪੁੱਜੀ ਹੋਈ ਹੈ।
ਇਹ ਸੰਗਤ ਉਹ ਪਹੁੰਚੀ ਜਿਹੜੀ ਪਹਿਲਵਾਨਾਂ ਨੂੰ ਪਿਆਰ ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਓਏ ਕਰਦੀ ਹੈ, ਕਿਉਂਕਿ ਜਿੰਨੇ ਵੀ ਭਲਵਾਨ ਪਹੁੰਚੇ ਸਾਰਿਆਂ ਨੇ ਆਪਣਾ ਇਨਾਮ ਪੈਸੇ ਲੈਣੇ ਆ ਤੇ ਆਪਣੇ ਘਰਾਂ ਨੂੰ ਚਲੇ ਜਾਣਾ ਹੈ।
ਇਹ ਆ ਲੁੱਡੀਆਂ ਪਾਉਂਦੀ ਜਵਾਨੀ, ਨਸ਼ੇ ਤੋਂ ਰਹਿਤ ਜਵਾਨੀ।
ਟੈਂਟ ਵਾਲੇ ਵੀਰ ਨੇ, ਲਾਈਵ ਵਾਲੇ ਵੀਰਾਂ ਨੇ ਪੈਸੇ ਲੈਣੇ, ਆਪਦੇ ਘਰ ਨੂੰ ਚਲੇ ਜਾਣਾ।
ਪਹਿਲਵਾਨ ਪ੍ਰਿਤਪਾਲ Phagwara ਤੇ jassa patti ਦੇਖਦੇ ਕੌਣ ਜਿੱਤਦਾ ਕੌਣ ਹਾਰਦਾ, ਕਿ ਡਿੱਗ ਡਿੱਗ ਚੱਲਿਆ ਜਾਣਾ, ਪਰ ਇੱਥੇ ਜੇ ਕੋਈ ਬਿਨਾਂ ਲਾਲਚ ਤੋਂ ਖੜਾ, ਨਾਲੇ ਪੱਲਿਓਂ ਪੈਸੇ ਵੰਡਦੇ ਆ।
ਮੈਂ ਬੁਲਾਰੇ ਨੇ ਆਪਣੇ ਪੈਸੇ ਲੈਣੇ ਆ। ਕਹਿੰਦਾ ਡਿੱਗ ਡਿੱਗ ਫਿਰੇ ਦਲੇਰ ਸੋਹਣਿਆ, ਤੇ ਰਾਜਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ।
ਦਰਸ਼ਕ ਵੀਰਾ, ਇੱਕ ਵਾਰ ਆਪਣੇ ਲਈ ਤਾੜੀ ਲਾ ਦਿਓ ਖਿੱਚ ਕੇ।
ਬਹੁਤ ਬਹੁਤ ਧੰਨਵਾਦ ਕਰਦੇ ਲਲਿਤ ਮੋਹਨ ਪਾਠਕ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਉਚੇਚੇ ਤੌਰ ਤੇ ਪੁੱਜੇ ਹੈ।
ਜਿਹੜੇ ਰੀਅਲ ਪਿਆਰ ਕਰਦੇ ਕੁਸ਼ਤੀ ਨੂੰ, ਰੀਅਲ ਪਿਆਰ ਕਰਦੇ ਕੁਸ਼ਤੀ ਨੂੰ, ਇਹ ਹੈ ਦਰਸ਼ਕ ਵੀਰ ਜਿਨ੍ਹਾਂ ਕਰਕੇ ਪਹਿਲਵਾਨੀ ਬਚੀ ਪਈ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਮਾਸਟਰ ਜੋਗਰ ਜੀ ਦੀ ਪੂਰੀ ਟੀਮ ਵੱਲੋਂ, ਸਾਰੇ ਨਗਰ ਵੱਲੋਂ ਵੱਡਾ ਧੰਨਵਾਦ ਹੈ।
ਹਾਂਜੀ, ਮਿੰਦਰ ਸਿੰਘ ਫਰਾਂਸ, ਮੱਖਣ ਸਿੰਘ ਫਰਾਂਸ, ਅਵਤਾਰ ਚੰਦ ਕਰੀਮਪੁਰ ਸਾਬਕਾ ਕੁਲਵੀਰ।
ਹੋਰ ਵੀ ਬੜੀਆਂ ਮਾਣਮੱਤੀਆਂ ਸ਼ਖਸੀਅਤਾਂ ਉਚੇਚੇ ਤੌਰ ਤੇ ਪੁੱਜੀਆਂ ਹੋਈਆਂ। ਲਓ ਉਧਰ ਸਾਡੇ ਕੁਲਦੀਪ ਵੀਰ ਹੋਣੀ ਪੁੱਜੇ ਹੋਏ ਆ, ਮਹੇੜੂ ਨੰਗਲ ਕਮੇਟੀ।
ਲਓ 21 ਤੇ 22 ਤਰੀਕ ਮੈਸਾਂ ਦਾ ਦੰਗਲ ਹੈ, ਇਹ ਵੀ ਨੋਟ ਕਰਿਓ।
ਪਲੀਜ਼ ਬੇਨਤੀ ਜਦੋਂ ਪੁੱਜਦੇ ਹੋ ਭਾਜੀ, ਇੱਕ ਵਾਰ ਸੰਪਰਕ ਕਰਿਆ ਕਰੋ, ਕਿਉਂਕਿ ਇਹ ਮਾਨ ਸਨਮਾਨ ਕਈ ਰਹਿ ਗਏ ਆ।
ਉਧਰ ਮਹਿਤਪੁਰ ਅਲੰਗਨੀ ਵਾਲੀ ਕਮੇਟੀ ਸਾਰੀ ਪਹੁੰਚੀ ਹੋਈ ਹੈ, ਜਿੱਥੇ ਹਰ ਸਾਲ ਯੁੱਧ ਹੁੰਦਾ ਪਹਿਲਵਾਨਾਂ ਦਾ, ਸਾਰੇ ਮੱਲਾਂ ਦੇ ਨਾਂ ਨਹੀਂ ਲੈ ਸਕਦੇ, ਪਰ 10 ਤਰੀਕ ਇਸ ਇਲਾਕੇ ਦਾ ਵੱਡਾ ਦੰਗਲ ਹੈ ਮਹਿਤਪੁਰ ਅਲੰਗਣੀ ਦਾ, ਇਹ ਵੀ ਨੋਟ ਕਰਿਓ।
ਕੁਲਦੀਪ ਉਹਨਾਂ ਦਾ ਵੀ ਰਹਿ ਗਿਆ ਇੱਕ, ਪਟਿਆਲੇ ਕੋਲੋਂ ਕਮੇਟੀ ਪੁੱਜੀ ਆ, ਉਹ ਵੀ ਮਾਨ ਸਨਮਾਨ ਰਹਿ ਗਿਆ। ਪਲੀਜ਼ ਜੇ ਕੋਈ ਕਮੇਟੀ ਪੁੱਜਦੀ ਹੈ, ਸਾਡੇ ਨਾਲ ਪਿਆਰ ਹੈ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ ਇੱਕ ਵਾਰ। ਮਹੇੜੂ ਨੰਗਲ ਕਮੇਟੀ ਕੁਲਦੀਪ ਵੀਰ ਹੋਣੀ ਉਚੇਚੇ ਤੌਰ ਤੇ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਹੈ।
ਉਸ ਤੋਂ ਬਾਅਦ ਤਾਰੀਖ ਜਿਹੜੀ ਹੈ 12 ਬੀਬੀਪੁਰ ਜੱਟਾਂ ਦੀ ਹੈ ਤੇ 19 ਤਰੀਕ ਘੁਮਾਰ ਦਾ ਦੰਗਲ ਹੈ ਤੇ ਨਾਲੇ 15 ਤਰੀਕ ਲੜੀਆਂ ਦਾ ਕੁਸ਼ਤੀ ਦੰਗਲ ਹੈ, ਆਲਟੋ ਗੱਡੀ ਹੈ, ਇਹ ਵੀ ਨੋਟ ਕਰਿਓ।
2000 ਰੁਪਈਆ ਕਰਤਾ ਜੀ ਮਹਿੰਦਰ ਸਿੰਘ ਫਰਾਂਸ, ਮੱਖਣ ਸਿੰਘ ਫਰਾਂਸ ਨੇ ਪ੍ਰਿਤਪਾਲ Phagwara ਲਈ। ਉਹ ਕਹਿੰਦੇ ਆਰ ਪਾਰ ਦੀ ਕੁਸ਼ਤੀ ਚਾਹੀਦੀ, ਅਸੀਂ ਫਰਾਂਸ ਤੋਂ ਸਪੈਸ਼ਲ ਕੁਸ਼ਤੀ ਦੇਖਣ ਆਏ ਆ।
ਆ ਚੱਲਦਾ ਹੋਇਆ ਮੁਕਾਬਲਾ, ਨਹੀਂ ਉਹ ਵੀ ਸ਼ਹਿਰਾਂ ਪਹਿਲਵਾਨਾਂ ਦੀਆਂ।
ਕੋਈ ਯੂਕੇ ਤੋਂ ਆਇਆ, ਕੋਈ ਇੰਗਲੈਂਡ ਤੋਂ ਆਇਆ, ਕੋਈ ਅਮਰੀਕਾ ਤੋਂ ਆਇਆ, ਬਹੁਤ ਸਾਰੇ ਸੱਜਣ ਲਾਗਲੇ ਪਿੰਡਾਂ ਤੋਂ ਵੀ ਪਹੁੰਚੇ ਆ।
ਕਹਿੰਦਾ ਸੂਰਜ ਵੀ ਅਕਬਰ ਸੌਂਦੇ, ਉਹ ਧੁੱਪਾਂ ਜੇਠ ਤੇ ਹਾੜ ਦੀਆਂ, ਉਹ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ, ਪੋਹ
ਦੇਖੋ ਕਿੰਨਾ ਕਰੇਜ ਹੈ ਪਹਿਲਵਾਨਾਂ ਦਾ ਇਸ ਵੇਲੇ। ਦੋ ਚੋਟੀ ਦੇ ਪਹਿਲਵਾਨ
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲਲਿਤ ਮੋਹਨ ਪਾਠਕ ਜੀ,
ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ,
Phagwara.
ਲਲਿਤ ਮੋਹਨ ਪਾਠਕ ਜੀ ਆਮ ਆਦਮੀ ਪਾਰਟੀ ਤੋਂ ਪੁੱਜੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਸਟਰ ਜੀ ਉਹਨਾਂ ਵੱਲੋਂ, ਸਾਰੇ ਵੱਲੋਂ।
ਉਹ ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ, ਉਹ ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ। ਵਾਹ। ਲਓ 10 ਮਿੰਟ ਦਾ ਸਮਾਂ ਬਾਕੀ ਹੈ ਤੇ 20 ਮਿੰਟ ਦਾ ਸਮਾਂ ਬੀਤ ਚੁੱਕਿਆ।
ਜੀ ਮਹਿਤਪੁਰ ਲੰਦਨੀ ਵਿਖੇ ਛਿੰਝ ਮੇਲਾ ਹੋ ਰਿਹਾ, ਬਦਾਮਾਂ ਤੇ ਦੁੱਧ ਦਾ ਖੁੱਲ੍ਹਾ ਲੰਗਰ ਵਰਤਾਇਆ ਜਾਂਦਾ।
ਲਓ ਦਰਸ਼ਕੋ,
ਮਹਿੰਦਰ ਸਿੰਘ
ਤਕਰੀਬਨ ਸਾਰੀਆਂ ਕੁਸ਼ਤੀਆਂ ਦੇ ਉੱਪਰ ਰਿਜ਼ਲਟ ਆਏ ਆ।
ਅਵਤਾਰ ਚੰਦ ਕਰੀਮਪੁਰ ਸਾਬਕਾ ਸਰਪੰਚ ਤੇ
ਜਿਹੜੀਆਂ ਕੁਸ਼ਤੀਆਂ ਕਰਵਾਈਆਂ ਬਾਬਾ ਦੀਪਾ ਜੀ ਗੱਦੀ ਨਸ਼ੀਨ ਸ਼ੇਰਗੜ੍ਹ ਫਰਾਹੀ ਵਾਲੇ ਮਹਾਂਪੁਰਸ਼, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਪੰਜਾਬ, ਹਿਮਾਚਲ, ਹਰਿਆਣਾ, ਜੰਮੂ,
2000 ਰੁਪਈਆ ਕਰਤਾ ਜੀ। 2000 ਰੁਪਈਆ ਹੋਰ ਪਤਾ ਨਹੀਂ ਸੰਗਤਾਂ ਵੱਲੋਂ ਬੜੇ ਇਨਾਮ ਆਣੇ ਆ।
ਇੱਕ ਵਾਰ ਬਾਬਾ ਦੀਪਾ ਜੀ ਲਈ ਵੀ ਤਾੜੀਆਂ ਲਾ ਲਓ, ਸੰਗਤ ਨੂੰ ਬੇਨਤੀ ਆ। ਐਡੇ ਐਡੇ ਦੰਗਲ ਪਹਿਲਵਾਨ ਕਰਨੇ ਬੜੇ ਔਖੇ ਆ।
ਲਓ ਚੱਲਦੀ ਆ ਕੁਸ਼ਤੀ ਜੌਂਡੀਅਰ ਟਰੈਕਟਰ ਦੀ। ਕਹਿੰਦਾ ਡਿੱਗ ਡਿੱਗ
ਤੇ ਉਧਰ ਲਹਿੰਬਰ ਪਹਿਲਵਾਨ ਜੀ ਕਹਿੰਦੇ ਵੀ ਮੇਰੀ ਡਿਊਟੀ ਵੀ ਬਾਬਾ ਜੀ ਨੇ ਲਾਈ ਆ।
ਹੌਸਲੇ ਨਹੀਂ ਛੱਡਦੇ। ਉਹ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ, ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ।
ਸਰ, ਜ਼ਰੂਰੀ ਬੇਨਤੀ ਹੈ,
ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਉਹ ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ। ਕਿ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ, ਗੱਲ ਸਿਰੇ
ਸਾਡੇ ਪਿੰਡ ਦਾ ਕਦੇ ਨਹੀਂ ਹੋਇਆ। ਅਗਰ ਕਿਸੇ ਨੇ ਜਾਂ ਲੱਭਿਆ
ਇਹ ਸ਼ੁਭਦੀਪ ਸਾਡਾ ਵੀਰ, ਛੋਟਾ ਭਰਾ, ਮਾਸੀ ਉਹਨਾਂ ਦਾ ਬੇਟਾ ਜਿਹੜਾ
ਕੱਢ ਲਿਆ ਤਾਂ
ਪੰਜ ਘੁਮਾ ਰਿਹਾ ਸਾਡੇ ਪਾਤਸ਼ਾਹ ਬਾਬਾ ਦੀਪਾ ਜੀ ਹੈ, ਗੱਦੀ ਨਸ਼ੀਨ ਯੂਕੇ ਮਾਸਟਰ ਜੋਗਾ ਜੀ, ਸਾਰੇ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਤੇ 5 ਮਿੰਟ ਦਾ ਸਮਾਂ ਬਾਕੀ ਹੈ, 25 ਮਿੰਟ ਬੀਤੇ ਆ ਤੇ 5 ਮਿੰਟ ਬਾਕੀ ਹੈ ਚੱਲਦੀ ਕੁਸ਼ਤੀ ਦੇ। ਜ਼ਰੂਰ ਨੋਟ ਕਰਨਗੇ ਪਹਿਲਵਾਨ ਤੇ ਦਰਸ਼ਕ ਵੀਰ।
ਬਹੁਤ ਵਧੀਆ ਆਵਾਜ਼ ਜੱਸੀ ਰਈਏਵਾਲ, ਬਹੁਤ ਬਹੁਤ ਧੰਨਵਾਦ ਵੀਰਾਂ ਜੀ, ਤੁਸੀਂ ਰੌਣਕ ਲਾਈ ਹੋਈ ਆ। ਲਓ ਜੀ, ਮੈਂ ਹੁਣੇ ਅਨਾਉਂਸਮੈਂਟ ਕੀਤੀ ਸੀ ਕਿ ਬਟੂਆ ਗੁੰਮ ਹੋਇਆ, ਜੋਗਾ ਸਿੰਘ ਦਾ ਬਟੂਆ ਮੇਰੇ ਕੋਲ ਪਹੁੰਚ ਗਿਆ। ਉਹ ਛੋਟਾ ਜਿਹਾ ਬੱਚਾ ਫੜਾ ਕੇ ਗਿਆ, ਵਿੱਚ ਉਹਦੇ ਕਾਗਜ਼ ਪੱਤਰ ਜ਼ਰੂਰੀ ਆ, ਪੈਸਾ ਕੋਈ ਨਹੀਂ ਹੈ ਵਿੱਚ। ਜੋਗਾ ਸਿੰਘ ਨੂੰ ਬੇਨਤੀ ਹੈ ਕਿ ਆਪਣਾ ਬਟੂਆ ਲੈ ਜਾਓ।
ਲਓ।
ਇੱਕ ਵਾਰੀ ਤਾੜੀਆਂ ਮਾਰੋ, ਛੋਟੇ ਜਿਹੇ ਬੱਚੇ ਲਈ ਇਹ ਬਟੂਆ ਫੜਾ ਕੇ ਗਿਆ।
ਬਾਈ ਜੀ, ਬਾਈ ਜੀ, ਚੋਰਾਂ ਦਾ ਧੰਨਵਾਦ ਕਰੋ।
ਮਸਲਾ ਮਾਇਆ ਦਾ ਹੋ ਗਿਆ।
ਉਹਨਾਂ ਕਹਾ ਬਟੂਆ ਕੱਢ ਲਿਆ ਕਰੋ, ਪੈਸੇ ਕੱਢ ਲਿਆ ਕਰੋ, ਬਟੂਆ ਦੇ ਦਿਆ ਕਰੋ। ਧੰਨਵਾਦ ਕਰੋ ਚੋਰਾਂ ਦਾ।
ਹਾਂ।
ਅੱਜ ਕੱਲ੍ਹ ਚੋਰਾਂ ਦੇ ਹਾਰ ਵੀ ਬਹੁਤ ਪੈਂਦੇ ਆ।
ਧੰਨਵਾਦ ਕਰਦੇ ਆ। ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੈ, ਪਰ ਕੁਝ ਕੁ ਲੋਕ ਹੈ ਜਿਹੜੇ ਸਰਧਾ ਰੱਖਦੇ ਆ ਖੇਡ ਮੇਲਿਆਂ ਦੇ ਵਿੱਚ। ਇਹੋ ਜਿਹੇ ਪਰਿਵਾਰ ਦੇ ਜਿਹੜੇ ਟਰੈਕਟਰ ਵੀ ਦਾਨ ਕਰਦੇ ਆ, ਤੇ ਇੱਕ ਉਹ ਪਰਿਵਾਰ ਵੀ ਆ ਜਿਹੜੇ ਖਾਲੀ ਪਰਸ ਵੀ ਨਹੀਂ ਮੋੜਦੇ, ਕਾਗਜ਼ ਪੱਤਰ ਵੀ ਨਹੀਂ ਮੋੜਦੇ, ਉਹ ਵੀ ਲੈ ਜਾਂਦੇ ਨਾਲ। ਤੇ ਇਹ ਵੱਡੇ ਮਾਣ ਵਾਲੀ ਗੱਲ ਹੈ, ਪਰ ਜ਼ਰੂਰ ਇਹ ਉਹਨਾਂ ਵੀਰਾਂ ਨੂੰ ਹੈ ਜਿਨ੍ਹਾਂ ਦੇ ਮੰਦੇ ਹਾਲ ਆ, ਜਿਹੜੇ ਐਦਾਂ ਮੰਦਾ ਕਰਦੇ ਉਹਨਾਂ ਦੇ ਮੰਦੇ ਹੀ ਹਾਲ ਰਹਿਣੇ ਆ। ਉੱਥੇ ਅਰਦਾਸਾਂ ਬੇਨਤੀਆਂ ਹੋ ਜਾਂਦੀਆਂ ਨੇ ਵੀ ਚੋਰ ਸਦਾ ਚੋਰ ਹੀ ਰਹਿਣ, ਚੋਰ ਹੀ ਰਹਿਣ, ਬਾਬੇ ਨਾਨਕ ਵਾਲੀ ਗੱਲ ਹੋ ਜਾਂਦੀ ਹੈ। ਪਰ ਜਿਹੜੇ ਚੰਗੇ ਦਿਲ ਵਾਲੇ ਇਨਸਾਨ ਪੁੱਜਦੇ ਆ, ਉਹ ਜ਼ਰੂਰ ਆਪਣੇ ਪੱਲਿਓਂ ਦੇ ਕੇ ਜਾਂਦੇ ਆ। ਇਸੇ ਕਰਕੇ, ਹੈਲੋ, ਹੈਲੋ, ਇਸੇ ਕਰਕੇ ਦਰਸ਼ਕ ਵੀਰੋ, ਇਹੋ ਜਿਹੇ ਵੀ ਦਾਨੀ ਪਏ ਆ। 42 ਮਰਲੇ ਦਾ ਪਲਾਟ ਪ੍ਰਿਤਪਾਲ ਨੂੰ ਕਿਸੇ ਨੇ ਦਾਨ ਕਰਤਾ। ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਇੱਕ ਵਾਰ ਤਾੜੀਆਂ ਲਾਓ, ਇਹੋ ਜਿਹੇ ਦਾਨੀ ਵੀ ਪਏ ਆ। ਤੇ ਇਹੋ ਜਿਹੇ ਲੋਕ ਵੀ ਜਿਹੜੇ ਮੇਲਿਆਂ ਦੇ ਵਿੱਚ ਆ ਕੇ ਜੇਬਾਂ ਕੱਟਦੇ ਆ, ਮੋਟਰਸਾਈਕਲ ਚੱਕ ਕੇ ਲੈ ਜਾਂਦੇ ਆ, ਤੇ ਉਹਨਾਂ ਦੇ ਫਿਰ ਵੀ ਹਾਲਾਤ ਜਿਹੜੇ ਉਦਾਂ ਹੀ ਰਹਿੰਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਲਓ ਚੱਲਦੀ ਹੈ ਕੁਸ਼ਤੀ, ਮੁਕਾਬਲਾ ਇਹਨਾਂ ਨੌਜਵਾਨਾਂ ਦਰਮਿਆਨ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਪੱਟੀ ਵਾਲਾ ਜੱਸਾ ਏ, ਉਹ ਪੱਟੀ ਵਾਲਾ ਜੱਸਾ, ਦੁਨੀਆ ਪਿਆਰ ਕਰਦੀ ਹੈ ਇਹਨਾਂ ਪਹਿਲਵਾਨਾਂ ਨੂੰ। ਕਹਿੰਦਾ ਰਸ ਅੰਮੀ ਦੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਐ, ਮਾਲਸ਼ ਛੋਟੇ ਤੋਂ ਕਰਵਾਉਂਦਾ। ਪੰਮਿਆ ਤੱਕ ਵਿੱਚ ਮੈਦਾਨਾਂ ਦੇ, ਮੁੰਡਾ ਵੱਖਰੇ ਜੌਹਰ ਵਿਖਾਉਂਦਾ। ਪੰਮਿਆ ਤੱਕ ਵਿੱਚ ਮੈਦਾਨਾਂ ਦੇ, ਮੁੰਡਾ ਵੱਖਰੇ ਜੌਹਰ ਵਿਖਾਉਂਦਾ। ਟੋਲੀ ਵੀਰੇ, ਟੋਲੀ ਵੀਰੇ। ਲਓ ਦਰਸ਼ਕ ਵੀਰੋ, ਬੜੇ ਲੋਕ ਆ ਜਿਹੜੇ ਵਧੀਆ ਭਲਵਾਨਾਂ ਬਾਰੇ ਵੀ ਮੰਦਾ ਚੰਗਾ ਬੋਲਦੇ ਆ। ਬਹੁਤ ਸਾਰੀ ਦੁਨੀਆ ਐਸੀ ਹੈ ਜਿਹੜੇ ਆ ਰੁਸਤਮ ਪਹਿਲਵਾਨਾਂ ਬਾਰੇ ਵੀ ਮੰਦਾ ਚੰਗਾ ਬੋਲ ਦਿੰਦੀ ਹੈ। ਪਰ ਇੱਕ ਗੱਲ ਹੈ, ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਤਪੱਸਿਆ ਹੋਊਗੀ ਇਹਨਾਂ ਦੀ, ਜਿਹੜੇ ਸਾਧੂ ਸੰਤ ਵੀ ਇਹਨਾਂ ਨੂੰ ਸੀਟਾਂ ਛੱਡ ਦਿੰਦੇ ਨੇ, ਆਪਣੀ ਜਗ੍ਹਾ ਤੋਂ ਪਰੇ ਹੋ ਜਾਂਦੇ ਨੇ ਸਾਰੇ। ਦੁਨੀਆ ਇੰਨਾ ਪਿਆਰ ਕਰਦੀ ਹੈ। ਇੱਕ ਵਾਰ ਤਾੜੀਆਂ ਨਾਲ ਦੋਨੇ ਮੱਲਾਂ ਦੇ ਲਈ ਬਣਾ ਕੇ ਜ਼ੋਰਦਾਰ। ਇਹੋ ਜਿਹੇ ਮੱਲ ਹਰ ਇੱਕ ਦੇ ਪਰਿਵਾਰ ਦੇ ਵਿੱਚ ਪੈਦਾ ਨਹੀਂ ਹੁੰਦੇ। ਪੀੜ੍ਹੀਆਂ ਦਰ ਪੀੜ੍ਹੀਆਂ ਜਿਹੜੀਆਂ ਭਲਵਾਨੀਆਂ, ਪਤਾ ਨਹੀਂ ਕਿੰਨੇ ਕੁ ਲੋਕ ਅੱਜ ਘੁਲ ਕੇ ਗਏ ਆ, ਕਿੰਨੀ ਕੁ ਦੁਨੀਆ ਅੱਜ ਘੁਲੀ ਆ। ਇੱਥੇ ਘੱਟੋ ਘੱਟ 300 ਭਲਵਾਨ ਘੁਲ ਗਿਆ ਹੋਣਾ ਹੈ। ਪਰ ਕੋਈ ਐਸਾ ਬਿਰਲਾ ਹੋਊਗਾ ਜਿਹਦੇ ਘਰੇ ਇਹੋ ਜਿਹੇ ਯੋਧੇ ਪੈਦਾ ਹੋਣਗੇ। ਭਲਵਾਨੀ ਤਾਂ ਹਰ ਬੰਦਾ ਕਰਦਾ ਹੈ, ਹਰ ਬੰਦਾ ਕੋਚ ਹੈ। ਅੱਜ ਕੱਲ੍ਹ ਗਰੁੱਪਾਂ ਦੇ ਵਿੱਚ ਬੜੇ ਕੋਚ ਹੈ, ਪਰ ਫੇਰ ਸਵਾਦ ਦੀ ਗੱਲ ਆ, ਇੱਕ ਬੱਚਾ, ਇੱਕ ਭਲਵਾਨ ਤਿਆਰ ਕਰੋ, ਲੋਕਾਂ ਨੂੰ ਦੱਸੋ, ਉਹਦੇ ਬਾਰੇ ਦੱਸੋ ਵੀ ਲੋਕਾਂ ਨੂੰ ਆਹ ਅਸੀਂ ਤਿਆਰ ਕੀਤਾ ਰੁਸਤਮ ਭਲਵਾਨ। ਇਹ ਦੁਨੀਆ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਪੀੜ੍ਹੀਆਂ ਲੰਘ ਜਾਂਦੀਆਂ ਨੇ ਭਲਵਾਨੀ ਦੇ ਵਿੱਚ ਤਿਆਰ ਕਰਨ ਦੇ ਲਈ। ਇਹ ਵੱਡੇ ਮਾਣ ਵਾਲੀ ਗੱਲ ਹੈ। ਇਹ ਸੂਰਮੇ ਹੈ, ਯੋਧੇ ਹੈ, ਇਹ ਭਲਵਾਨੀ ਦਾ ਮਾਣ ਹੈ, ਇਹ ਪੰਜਾਬ ਦਾ ਮਾਣ ਹੈ, ਹਿੰਦੁਸਤਾਨ ਦਾ ਮਾਣ ਹੈ। ਮਹਾਰਾਸ਼ਟਰ ਤੱਕ ਤੂਤੀ ਬੋਲਦੀ ਹੈ। ਉਧਰ ਲਹਿੰਬਰ ਭਲਵਾਨ ਜੀ ਕਹਿੰਦੇ 1 ਮਿੰਟ ਦਾ ਸਮਾਂ ਬਾਕੀ ਹੈ। ਇੱਕ ਵਾਰ ਤਾੜੀਆਂ ਨਾਲ ਦੋਨੇ ਮੱਲਾਂ ਲਈ। ਹੁਣ ਕੁਸ਼ਤੀ ਪੁਆਇੰਟਾਂ ਤੇ ਹੋਣੀ ਹੈ ਇਸ ਤੋਂ ਬਾਅਦ।
ਇੱਕ ਵਾਰੀ ਜੈਕਾਰਾ ਲਾਓ ਜੀ ਸਾਰੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਫਰਾਂਸ ਵਾਲੇ ਵੀਰਾਂ ਵੱਲੋਂ 2500 ਰੁਪਈਆ ਹੋ ਗਿਆ ਜੀ ਪ੍ਰਿਤਪਾਲ Phagwara ਲਈ। ਮਹਿੰਦਰ ਸਿੰਘ ਫਰਾਂਸ, ਮੱਖਣ ਸਿੰਘ ਫਰਾਂਸ, ਅਵਤਾਰ ਚੰਦ ਕਰੀਮਪੁਰ ਸਾਬਕਾ ਸਰਪੰਚ ਅਤੇ ਬਲਵੀਰ ਸਿੰਘ ਅਤੇ ਖੰਨਾ ਫਰਾਂਸ। 2500 ਰੁਪਈਆ ਕਹਿੰਦੇ ਪ੍ਰਿਤਪਾਲ Phagwara ਲਈ ਅਨਾਉਂਸ ਕਰ ਦਿਓ।
ਹੈਲੋ। ਵਾਹ ਵੀ ਵਾਹ, ਨਹੀਂ ਉਹ ਰੀਸਾਂ। ਲੈ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨਾਂ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ। ਸਮਾਂ ਜਿਹੜਾ ਖਿਸਕਦਾ ਹੋਇਆ, ਸਮਾਂ ਜਿਹੜਾ ਖਿਸਕਦਾ ਹੋਇਆ। ਆ ਚੱਲਦੀ ਕੁਸ਼ਤੀ ਦਾ ਕਹਿੰਦਾ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਉਹ ਬੇਈਮਾਨੀ ਕਰਦੇ ਨੂੰ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ, ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਏ। ਲਓ, ਸਮਾਂ ਜਿਹੜਾ ਸਮਾਪਤ ਹੋ ਗਿਆ। ਇੱਕ ਵਾਰ ਤਾੜੀਆਂ ਨਾਲ ਦੋਨੇ ਮੱਲਾਂ ਦੇ ਲਈ। ਹੁਣ ਕੁਸ਼ਤੀ ਪੁਆਇੰਟਾਂ ਤੇ, ਭਰਾ ਦੀ ਮਿੱਟੀ ਮੁੱਟੀ ਪਾ ਲਿਓ।
ਜਿਹਨੂੰ ਮੈਂ ਓਂਕਾਰ ਮਹਿੰਦੀਪੁਰ ਚਲਾ ਰਿਹਾ ਹਾਂ।
ਹੈਲੋ, ਉਧਰ ਧੰਨਵਾਦ ਕਰਦੇ ਸਾਡਾ ਵੀਰ ਸੱਤੀ ਰਾਣੀ ਮਾਜਰੇ ਵਾਲਾ ਲਾਈਵ ਜੁੜਿਆ ਹੋਇਆ, ਉਹਨਾਂ ਦਾ ਬੇਟਾ ਗੁਰਕੀਰਤ ਰਾਣੀ ਮਾਜਰੇ ਵਾਲਾ ਵੱਡਾ ਦੰਗਲ ਕਰਾਉਂਦੇ, ਉਹਨਾਂ ਦਾ ਜਨਮ ਦਿਨ ਹੈ। ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਬਾਈ ਵੀਰੇ ਵਿੱਚ ਆ ਜਿਹੜੇ ਬਹਿ ਜਾਓ ਪਰਲੇ ਪਾਸੇ, ਲਾਈਵ ਕੈਮਰੇ ਵਾਲਿਆਂ ਨੂੰ ਬੇਨਤੀ ਆ, ਦੂਰ ਦੂਰ ਹੋ ਜਿਓ। ਲਓ, ਪੁਆਇੰਟਾਂ ਦੇ ਰੂਲ ਦੱਸਦੇ ਆ, ਇੱਕ ਵਾਰ ਤਾੜੀਆਂ ਲਾ ਦਿਓ ਮੱਲਾਂ ਲਈ ਬਣਾ ਕੇ ਜ਼ੋਰਦਾਰ। ਤੇ ਉਧਰ
ਧੰਨਵਾਦ ਕਰਦੇ ਆ ਸਾਡਾ ਵੀਰ ਸਨੀ ਆ ਯੂਕੇ ਮਨੀ USA ਤੇ ਵਿੱਕੀ USA, ਉਹ ਭਰਾ ਵੀ ਲਾਈਵ ਜੁੜੇ ਹੋਏ ਆ ਕੁਸ਼ਤੀ ਦੰਗਲ ਦੇ ਲਈ। ਅੱਜ ਦੇ ਕੁਸ਼ਤੀ ਦੰਗਲ ਨੂੰ ਲਾਈਵ ਵੇਖਦੇ ਆ। ਇਹ ਕੁਸ਼ਤੀ ਤੋਂ ਬਾਅਦ ਫੈਸਲਾ ਕੋਈ ਵੀ ਹੋਵੇ, ਪਵਨ ਲਾਲ ਜੀ ਯੂਕੇ ਵੱਲੋਂ ਚੌਧਰੀ ਨਸੀਬ ਚੰਦ ਯਾਦਗਾਰੀ ਅਵਾਰਡ ਤੇ ਟਰੈਕਟਰ ਦੀਆਂ ਚਾਬੀਆਂ ਦਿੱਤੀਆਂ ਜਾਣੀਆਂ ਭਲਵਾਨਾਂ ਨੂੰ। ਪਲੀਜ਼ ਬੇਨਤੀ ਆ, ਦੋਨੋਂ ਮੱਲ ਅਖਾੜੇ ਤੋਂ ਬਾਹਰ ਨਾ ਜਾਇਓ, ਇੱਥੇ ਹੀ ਆਪਾਂ ਇਹ ਮਾਨ ਸਨਮਾਨ ਕਰ ਦੇਣਾ ਚਾਬੀ ਦੇ ਨਾਲ। ਤੇ ਯਾਦਗਾਰੀ ਅਵਾਰਡ ਆ ਜਿਹੜਾ ਚੌਧਰੀ ਨਸੀਬ ਚੰਦ ਤੋਂ ਦਿੱਤਾ ਜਾਣਾ ਹੈ। ਪਵਨ ਲਾਲ ਜੀ ਯੂਕੇ ਵਾਲਿਆਂ ਨੂੰ ਬੇਨਤੀ ਆ, ਉਹ ਨੇੜੇ ਰਹਿਣਗੇ। ਪਰ ਆਹ ਕੁਸ਼ਤੀ ਚੱਲਦੀ ਹੈ, ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਚੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ, ਉਹ ਚੜ੍ਹਦੀ ਉਮਰ ਦਾ ਗਰਮ ਖੂਨ। ਓ ਬੱਲੇ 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 ਬੱਲੇ, ਪੁਆਇੰਟ ਦੇਖਦੇ ਆ ਕੌਣ ਬਣਾਉਂਦਾ, ਓ ਪੁਆਇੰਟ ਦੇਖਦੇ ਆ ਕੌਣ ਬਣਾਉਂਦਾ। ਆ ਪੱਟੀ ਵਾਲਾ ਤੇ ਦੂਸਰੇ ਪਾਸੇ ਫਗਵਾੜੇ ਵਾਲਾ ਏ, ਫਗਵਾੜੇ ਵਾਲਾ ਪ੍ਰਿਤਪਾਲ। ਓ ਬੱਲੇ ਬੱਲੇ ਬੱਲੇ। ਓ ਨਹੀਂ ਓ ਰੀਸਾਂ ਬਈ, ਇੱਧਰ ਘੁੰਮ ਕੇ ਬੱਚੇ, ਘੁੰਮ ਕੇ ਲਾਈਵ ਵਾਲੇ ਕੈਮਰੇ ਦਿਖਾ ਲੰਘਿਆ। ਲਾਈਵ ਵਾਲੇ ਕੈਮਰੇ ਤੋਂ ਅੱਗੇ ਆ ਜਿਓ। ਲੈ ਚੱਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਸੋਨੇ ਵਾਲੀ ਪਰਖ ਹੁੰਦੀ ਸੁਨਿਆਰੇ ਨੂੰ। 9 ਤਰੀਕ ਜਿਹੜਾ ਬਖਲੌਰ ਦਾ ਕੁਸ਼ਤੀ ਦੰਗਲ ਹੈ, ਪ੍ਰਿੰਸ ਖਾਲੀ ਪੁੱਜਦਾ ਪ੍ਰਿਤਪਾਲ Phagwara.
ਹਲੋ।
ਅੱਛਾ, ਹਾਂਜੀ, ਹਾਂਜੀ।
ਫਰਾਂਸ ਵਾਲੇ ਵੀਰਾਂ ਵੱਲੋਂ 500 ਰੁਪਈਆ BR sports academy ਨੂੰ ਦਿੱਤਾ। ਕਹਿੰਦੇ ਇੱਕ ਵਾਰੀ ਰਵਿਦਾਸ ਮਹਾਰਾਜ ਜੈਕਾਰਾ ਵੀ ਲਾ ਦਿਓ, ਸਾਰੀ ਸੰਗਤ ਸਹਿਯੋਗ ਦਿਓ। ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ। ਧੰਨਵਾਦ ਜੀ।
19-20 ਸਤੰਬਰ ਜਿਹੜਾ ਰੂਪੋਵਾਲ ਦਾ ਕੁਸ਼ਤੀ ਦੰਗਲ ਹੈ। ਵੀਰੇ, ਲਾਈਵ ਵਾਲਿਆਂ ਨੂੰ ਬੇਨਤੀ ਹੈ, ਇੱਕ ਉੱਪਰ ਲੱਗਿਆ ਹੋਇਆ, ਮਾੜਾ ਪਰਲੇ ਪਾਸੇ ਹੋ ਜਾਓ, ਇੱਕ ਪਾਸੇ ਦੇਖਣ ਦਿਓ, ਸਾਰੇ ਆਲੇ ਦੁਆਲੇ ਨਾ ਘੁੰਮੋ, ਇੱਕ ਸਾਈਡ ਤੇ ਖੜ੍ਹ ਜਾਓ। ਚਾਰ ਕੈਮਰੇ ਆ, ਚਾਰੇ ਲੱਗੇ ਹੋਏ ਆ ਚਾਰੇ ਸਾਈਡਾਂ ਤੇ। ਪਲੀਜ਼ ਰਿਕੁਐਸਟ ਹੈ, ਬੇਨਤੀ ਹੈ, ਨਹੀਂ ਤਾਂ ਜਿਹੜੇ ਲਾਈਵ ਜੁੜਦੇ ਆ ਉਹਨਾਂ ਨੂੰ ਕੱਖ ਨਹੀਂ ਦੀਂਹਦਾ, ਜਿਹੜੇ ਬਾਹਰ ਬੈਠੇ ਆ ਵੀਰ ਆਪਣੇ। ਲੈ ਚੱਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਉਹ ਬੇਈਮਾਨੀ ਕਰਦੇ ਨੂੰ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ, ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਏ ਸਦਾ ਕਾਲੇ ਧੰਦੇ ਦਾ। ਕਿ ਸੱਚੀ ਕਹਿਣੀ, ਸੱਚੀ ਸੁਣਨੀ, ਸਿਰ ਕਦੇ ਵੀ ਝੁਕਦਾ ਨਹੀਂ, ਸਮਾਂ ਚੰਗਾ ਹੋਵੇ ਜਾਂ ਮਾੜਾ, ਉਹ ਪੰਮਿਆ ਕਦੇ ਵੀ ਰੁਕਦਾ ਨਹੀਂ। ਸਮਾਂ ਚੰਗਾ ਹੋਵੇ ਜਾਂ ਮਾੜਾ, ਉਹ ਪੰਮਿਆ ਕਦੇ ਵੀ ਰੁਕਦਾ ਨਹੀਂ। ਆਹ ਸਮੇਂ ਦੀ ਗੱਲ ਹੈ ਤੇ ਸਮਾਂ ਖਿਸਕਦਾ ਹੋਇਆ। ਦੋਨੇ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਪੁਆਇੰਟ ਬਣਾਓ, ਜਿਸ ਮੱਲ ਦੇ ਵੱਧ ਪੁਆਇੰਟ ਉਹ ਜੇਤੂ ਹੋਵੇਗਾ। ਸਮਾਂ ਜਿਹੜਾ 3 ਮਿੰਟ 3 ਸਕਿੰਟ ਦਾ ਬੀਤ ਚੁੱਕਿਆ ਹੈ, 3 ਮਿੰਟ 3 ਸਕਿੰਟ ਦਾ ਸਮਾਂ ਬੀਤ ਚੁੱਕਿਆ ਹੈ, ਪਰ ਹਾਲੇ ਪੁਆਇੰਟ ਨਹੀਂ ਬਣਿਆ, ਹਾਲੇ ਪੁਆਇੰਟ ਨਹੀਂ ਬਣਿਆ। ਇਹ 33ਵੇਂ ਮਿੰਟ ਦੇ ਵਿੱਚ ਕੁਸ਼ਤੀ ਜਿਹੜੀ ਪ੍ਰਵੇਸ਼ ਹੋ ਗਈ ਹੈ, 33-34 ਮਿੰਟ ਦੀ ਕੁਸ਼ਤੀ ਜਿਹੜੀ ਹੋ ਚੁੱਕੀ ਹੈ। ਓ ਵਾਹ ਬਈ ਵਾਹ, ਨਹੀਂ ਓ ਰੀਸਾਂ,
ਕਹਿੰਦਾ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ, ਉਹ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ, ਕਿ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ। ਲਓ ਦਰਸ਼ਕੋ, ਟੋਲੀ, ਟੋਲੀ, ਟੋਲੀ ਕੋ। ਦੇਖੋ ਦਰਸ਼ਕੋ, ਅੱਜ ਗੁੱਗਾ ਜ਼ਹਿਰਪੀਰ ਜੀ ਦਾ ਇਹ ਕੁਸ਼ਤੀ ਦੰਗਲ ਹੈ ਤੇ ਬੜਾ ਦਾਨ ਕੀਤਾ ਲੋਕਾਂ ਨੇ, ਮੋਟਰਸਾਈਕਲ ਦਿੱਤੇ, ਝੋਟੀਆਂ ਦਿੱਤੀਆਂ, ਪਰ ਕਈ ਲੋਕ ਮੇਰੇ ਵੀਰ ਵੈਸੇ ਪਹੁੰਚੇ ਆ ਕੁਸ਼ਤੀ ਦੰਗਲ ਦੇਖਣ ਦੇ ਲਈ, ਪਰ ਇੱਕ ਵਾਰ ਉਹ ਜਿਹੜਾ ਇਨਾਮ ਦਿੱਤਾ ਲੋਕਾਂ ਨੇ, ਉਹ ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਵਾਸਤੇ ਦਿੱਤਾ ਹੈ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਇੱਕ ਵਾਰ ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ ਲਈ, ਇੱਕ ਵਾਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਗੁੱਗਾ ਜ਼ਹਿਰਪੀਰ ਜੀ ਦੇ ਨਾਂ ਤੇ ਤਾੜੀ ਲਾਓ, ਸਾਰੀ ਸੰਗਤ ਬੇਨਤੀ ਹੈ।
ਵਾਹ ਜੀ ਵਾਹ।
1 ਮਿੰਟ ਦਾ ਸਮਾਂ ਬਾਕੀ ਚੱਲਦੀ ਕੁਸ਼ਤੀ ਦਾ।
ਇਹ ਮਹਿੰਦੀਪੁਰ ਦਾ ਛਿੰਝ ਮੇਲਾ, ਦੇਖੋ ਰਾਤ ਹੋ ਚੁੱਕੀ ਆ, ਬਹੁਤ ਸਾਰੀਆਂ ਮਹਾਨ ਰੂਹਾਂ ਇਸ ਮੇਲੇ ਨੂੰ ਤੱਕ ਰਹੀਆਂ। ਇੱਕ ਵਾਰੀ ਆਪਣੇ ਲਈ ਤਾੜੀ ਮਾਰ ਲਓ ਸਾਰੇ ਸੱਜਣ।
ਹੈਲੋ।
ਸਾਰੇ ਦਰਸ਼ਕ, ਜਿਨ੍ਹਾਂ ਨੂੰ ਆਨੰਦ ਆਉਂਦਾ, ਇੱਕ ਵਾਰੀ ਤਾੜੀ ਮਾਰੋ ਸਾਰੇ।
ਹੈਲੋ ਭਾਜੀ, ਇੱਕ ਵਾਰ ਦੱਸੋ, ਹੁਣ ਇਹ ਸਮਾਂ ਜਿਹੜਾ ਲਾਸਟ ਹੋ ਗਿਆ, ਹੁਣ ਕੀ ਫੈਸਲਾ ਤੁਹਾਡਾ ਅਗਲਾ? ਕਮੇਟੀ ਵਾਲੇ ਵੀਰ ਲੰਬਰ ਭਲਵਾਨ ਜੀ ਨਾਲ ਸੰਪਰਕ ਕਰੋ।
ਚਲੋ ਠੀਕ ਆ ਫੇਰ, ਲੈ ਆ ਗਿਆ।
ਭਾਜੀ ਆਇਓ ਮਾੜਾ ਜਿਹਾ, ਦੀ ਗੱਲ। ਲਓ, ਓ ਬੱਲੇ, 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 ਬੱਲੇ। ਇੱਕ ਵਾਰ ਤਾੜੀਆਂ ਤੂੜੀਆਂ ਲਾ ਦਿਓ, ਲਲਕਾਰਾ ਲਲਕੂਰੋ। ਨਹੀਂ ਓ ਰੀਸਾਂ।
ਬੋਲੇ ਸੋ ਨਿਹਾਲ।
ਹਾਂ, ਪਤਾ ਲੱਗੇ ਵੀ ਮਹਿੰਦੀਪੁਰ ਦੀ ਧਰਤੀ ਤੇ ਮਹਾਕੁੰਭ ਹੋ ਰਿਹਾ ਹੈ, ਮਹਿੰਦੀਪੁਰ ਦੀ ਧਰਤੀ ਤੇ ਮਹਾਕੁੰਭ ਹੋ ਰਿਹਾ ਪਹਿਲਵਾਨਾਂ ਦਾ। ਲਓ, ਸਮਾਂ ਜਿਹੜਾ ਸਮਾਪਤ ਹੋ ਗਿਆ ਪਹਿਲਵਾਨਾਂ ਦਾ।
ਕੋਈ ਵੀ ਦਰਸ਼ਕ ਵਿੱਚ ਨਾ ਜਾਇਓ ਪਲੀਜ਼।
ਹਾਂਜੀ ਭਾਜੀ, ਹੁਣ ਦੱਸੋ ਕੀ? ਹਾਂ, ਕਮੇਟੀ ਵਾਲੇ ਵੀਰ, ਪ੍ਰਬੰਧਕ, ਬਹੁਤ ਬਹੁਤ ਧੰਨਵਾਦ ਹੈ। ਲਓ ਦਰਸ਼ਕੋ, ਮਨਾ ਮੋਹੀ ਜ਼ੋਰ ਲੱਗ ਗਿਆ ਮੱਲਾਂ ਦਾ, ਯੁੱਧ ਹੋ ਗਿਆ। ਭਾਜੀ ਦੱਸੋ ਕੀ ਡਿਸੀਜਨ ਤੁਹਾਡਾ ਭਾਈ?
ਮੇਰੇ ਜਿੰਨੇ ਵੀ ਮੇਰੇ ਵੀਰ ਤੁਸੀਂ ਆਏ ਆ, ਵਿੱਚ ਕੋਈ ਨਾ ਆਇਓ।
ਸੰਗਤ ਨੂੰ ਬੇਨਤੀ ਹੈ, ਤੇ ਬੈਠੇ ਰਹੋ।
ਇੱਥੇ ਰਹੋ। ਕਮੇਟੀ ਕੀ ਫੈਸਲਾ ਕਰਦੀ ਆ, ਇੱਥੇ ਰੁਕੋ ਮੇਰੇ ਵੀਰ ਆਪਣੇ ਆਪਣੇ ਥਾਂ ਤੇ, ਸਾਰੇ ਵਿੱਚ ਨਾ ਆਇਓ ਬਈ।
ਆ ਨਹੀਂ ਗੱਲਾਂ ਹੁੰਦੀਆਂ, ਐਨੀ ਪਬਲਿਕ ਬੈਠੀ ਆ।
ਲਓ ਬਈ, ਦਰਸ਼ਕ ਵੀਰਾਂ ਦੀ ਜਾਣਕਾਰੀ ਲਈ ਦਰਸ਼ਕੋ, ਉਹ ਦਰਸ਼ਕ ਵੀ, ਹਰ ਰੋਜ਼ ਮਨਾਂ ਮੂੰਹੀ ਜ਼ੋਰ ਲੱਗਦੇ ਆ, ਕੱਲ੍ਹ ਨੂੰ ਵੀ ਕੁਸ਼ਤੀਆਂ। ਪੂਰਾ ਇੱਕ ਮਹੀਨਾ ਕੁਸ਼ਤੀਆਂ ਇਹਨਾਂ ਭਲਵਾਨਾਂ ਦੀਆਂ, ਇੱਕ ਡੇਢ ਮਹੀਨਾ ਬਿਲਕੁਲ ਵੀ ਵਿਹਲ ਨਹੀਂ ਹੈ। ਇਸ ਕਰਕੇ ਕੁਸ਼ਤੀ ਕਮੇਟੀ ਵੱਲੋਂ ਬਰਾਬਰ ਇੱਕ ਵਾਰ ਤਾੜੀਆਂ ਨਾਲ ਖਿੱਚ ਕੇ ਮੱਲਾਂ ਲਈ। ਜੈਕਾਰਾ ਗੁੱਗਾ ਜੱਟ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਦੋਨੇ ਭਲਵਾਨਾਂ ਨੂੰ ਬੇਨਤੀ ਆ, ਭਲਵਾਨ ਜੀ, ਇੱਥੇ ਇਹ ਚਾਬੀ ਦਵਾਉਣੀ ਹੈ। ਦੋਨੇ ਭਲਵਾਨ ਜੀ, ਆਹ ਯਾਦਗਾਰੀ ਜਿਹੜਾ ਟਰੈਕਟਰ ਕੋਲ ਆ ਜਾਓ। ਜੱਸਾ ਭਲਵਾਨ ਦੇ ਅੰਕਲ ਜੀ, ਟਰੈਕਟਰ ਕੋਲ ਆ ਜਾਓ, ਟਰੈਕਟਰ ਕੋਲੋਂ। ਟਰੈਕਟਰ ਕੋਲ ਆ ਜਾਓ। ਪਵਨ ਲਾਲ ਜੀ ਯੂਕੇ, ਉਹਨਾਂ ਨੂੰ ਬੇਨਤੀ ਹੈ, ਟਰੈਕਟਰ ਦੇ ਕੋਲ ਆ ਜਾਓ। ਟਰੈਕਟਰ ਦੇ ਕੋਲ ਜੱਸਾ ਪਹਿਲਵਾਨ ਪੱਟੀ ਤੇ ਪ੍ਰਿਤਪਾਲ ਨਾਲ ਕੱਪ ਲਿਆਓ, ਰਾਜਕੁਮਾਰ ਕੱਪ ਚੱਕ ਲਓ। ਜਿਹੜੇ ਚੌਧਰੀ ਨਸੀਬ ਚੰਦ ਯਾਦਗਾਰੀ ਅਵਾਰਡ ਆ, ਇਹ ਕੱਪ ਲਿਆਓ ਵਿੱਚ ਚੱਕ ਕੇ। ਰਾਜਕੁਮਾਰ। ਹੈਲੋ।
ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ।